bhana sidhu ਹੋਈ ਨਹੀਂ ਲੋਟ ਆ ਰਿਹਾ ਸੀਗਾ। ਲੋਕਾਂ ਨੂੰ ਮੈਂ WhatsApp ਤੇ ਕਾਲ ਕਰਦਾ ਸੀ।
ਭਾਨੇ ਸਿੱਧੂ ਤੇ ਭੜਕ ਗਏ ਇਮੀਗ੍ਰੇਸ਼ਨ ਏਜੰਟ ਤੇ ਉਹਨਾਂ ਨੇ ਰੱਖ ਲਈ ਮੀਟਿੰਗ ਤੇ ਕਿਹਾ bhana sidhu ਹੀ ਨਹੀਂ ਲੋਟ ਆ ਰਿਹਾ ਸੀ ਤੇ ਏਜੰਟਾਂ ਨੂੰ WhatsApp ਤੇ ਕਾਲ ਕਰਦਾ ਸੀ, ਕੁੜੀਆਂ ਤੇ ਮੁੰਡਿਆਂ ਦੇ ਨਾਲ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਤੇ ਭਾਨਾ ਸਾਨੂੰ ਕਹਿੰਦਾ ਸੀ ਪੈਸੇ ਦੇ ਦਿਓ, ਨਹੀਂ ਤਾਂ ਮੈਂ ਤੁਹਾਡਾ ਜਲੂਸ ਕੱਢ ਦਿਊਂਗਾ। ਆਹ ਏਜੰਟ ਕਹਿੰਦਾ ਭਾਨਾ ਪੈਸੇ ਨਹੀਂ ਕਢਵਾਉਂਦਾ ਸੀ, ਉਹ ਤਾਂ ਆਪਦਾ ਫੇਮ ਖੱਟ ਰਿਹਾ ਸੀ ਤੇ ਆਪਣਾ ਨਾਮ ਬਣਾ ਰਿਹਾ ਸੀ। ਤੇ ਅੱਗੋਂ ਗਰਮ ਹੋਏ ਪੱਤਰਕਾਰ ਨੇ ਏਜੰਟ ਨੂੰ ਸਵਾਲ ਕੀਤਾ, ਜਿਹੜਾ ਕੋਟ ਦੁੰਨੇ ਇਕੱਠ ਹੋਇਆ ਉਹ ਲੋਕ ਵੀ ਝੂਠੇ ਨੇ ਸਾਰੇ। ਏਜੰਟ ਨੇ ਕਿਹਾ ਰੈਲੀਆਂ ਵਿੱਚ ਵੀ ਤਾਂ ਲੋਕ ਜਾਂਦੇ ਨੇ। ਪੱਤਰਕਾਰ ਨੇ ਕਿਹਾ ਏਜੰਟ ਨੂੰ ਤੁਸੀਂ ਇਕੱਠ ਕਰਕੇ ਦਿਖਾਓ ਤੇ ਕਹੋ ਸਾਨੂੰ ਧਮਕੀਆਂ ਆਉਂਦੀਆਂ ਨੇ ਤੇ ਫੇਰ ਦੇਖਾਂਗੇ ਕੋਈ ਆਉਂਦਾ ਕਿ ਨਹੀਂ। ਏਜੰਟ ਕਹਿੰਦੇ ਇਹ ਧੱਕਾ ਕਰਦਾ, ਤੰਗ ਪਰੇਸ਼ਾਨ ਕਰਦਾ, ਭਾਨਾ ਧਰਨੇ ਲਾਉਂਦਾ, ਇਹਨੂੰ ਪੁਲਿਸ ਕੋਲ ਜਾਣਾ ਚਾਹੀਦਾ, ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ। ਤੇ ਇਹਨਾਂ ਏਜੰਟਾਂ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ। ਜੇ bhana sidhu ਲੋਕਾਂ ਦਾ ਸਹਾਰਾ ਬਣਿਆ ਤਾਂ ਅੱਜ ਉਹ ਲੋਕ ਵੀ ਭਾਨੇ ਸਿੱਧੂ ਦਾ ਸਹਾਰਾ ਬਣੇ ਨੇ ਤੇ ਕੋਟ ਦੁੰਨੇ ਵਿੱਚ ਭਾਰੀ ਇਕੱਠ ਕੀਤਾ। ਤੇ ਕੱਲ੍ਹ ਦੀ ਗੱਲ ਹੈ, simranjeet Singh maan ਨੂੰ ਵੀ ਪੰਜਾਬ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਏ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਖਬਰ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਹੋਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ।
ਬਾਬਾ ਅਫਜ਼ਲ ਖਾਨ, ਨੜਿਨਵੇਂ ਅੱਠ ਸੌ ਉਨਾਨਵੇਂ ਚੁਰਾਸੀ ਪੰਜ ਸੌ ਅੱਸੀ।